ਹੈਲੋ, ਕੀ ਹਾਲ ਹੈ ਵੀਰ ਜੀ? ਅੱਜ ਆਪਾਂ ਘਰੇ ਸੀਗੇ ਵੀਰੇ, ਤੇ ਕਈ ਦਿਨ ਹੋ ਗਏ ਵੀਰੇ ਆਪਾਂ ਲੌਂਗ ਵੀਡੀਓ ਨਹੀਂ ਪਾਈ। ਅਸੀਂ ਆਖਿਆ ਅੱਜ ਲੌਂਗ ਵੀਡੀਓ ਪਾ ਕੇ ਤੁਹਾਨੂੰ ਦਿਖਾਉਂਦੇ ਆ ਨਵਾਂ ਬਲੌਗ। ਸ਼ਹੀਦੀ ਦਿਹਾੜੇ ਚੱਲੀ ਜਾਂਦੇ ਵੀਰੇ।
ਅੰਦਰ ਬੈਠੀ ਰੋਟੀ ਖਾਈ ਜਾਂਦੀ।
ਆ ਬੱਚੇ ਖੇਡੀ ਜਾਂਦੇ ਆ, ਦੇਖੋ। ਓ ਗੁਰਵੀਨ, ਗੁਰਵੀਨ, ਬੱਚੇ ਖੇਡੀ ਜਾਂਦੇ ਸਾਰੇ ਵੀਰੇ। ਤੇ ਤੁਹਾਨੂੰ ਦਿਖਾਉਂਦੇ ਆ ਵੀਰੇ, ਸਬਜ਼ੀ ਬਣਾਈ ਜਾਂਦੇ ਆ, ਬੈਕ ਕੈਮਰਾ ਕਰਕੇ ਦਿਖਾਉਣਾ। ਆ ਬਣਾਈ ਜਾਂਦੇ ਸਬਜ਼ੀ ਸਵੇਰ ਸਵੇਰ।
ਗੋਭੀ।
ਗੋਭੀ, ਗੋਭੀ ਬਣਾਈ ਜਾਂਦੇ ਵੀਰੇ।
ਕਿਹਨੂੰ ਕਿਹਨੂੰ ਪਸੰਦ ਹੈ ਵੀਰੇ, ਕਮੈਂਟ 'ਚ ਗੋਭੀ ਜ਼ਰੂਰ ਦੱਸਿਓ।
ਗੋਭੀ ਦਾ ਸੀਜ਼ਨ ਤਾਂ ਵੀਰੇ ਵੈਸੇ ਤਾਂ ਜਾ ਚੁੱਕਿਆ, ਐਂਡ ਹੈ ਗੋਭੀ, ਕਿਉਂਕਿ ਹੁਣ ਆਮ ਹੀ ਮਿਲਦੀ ਪਈ ਆ।
ਖੇਤਾਂ 'ਚੋਂ ਕੱਟ ਕੇ ਲਿਆਂਦੀ ਵੀਰੇ ਆਪ।
ਕਦੇ ਗੋਭੀ ਹੁੰਦੀ ਸੀ 100 ਰੁਪਏ ਕਿਲੋ, ਹੁਣ ਉਹਨੂੰ 2-4 ਰੁਪਏ ਨਹੀਂ ਪੁੱਛਦਾ ਪਿਆ ਕੋਈ ਵੀ। ਇਹ ਵੀ ਸੀਜ਼ਨ ਹੀ ਹੁੰਦਾ ਵੀਰੇ, ਕਈ ਵਾਰੀ 100 ਰੁਪਏ ਹੋ ਜਾਂਦੀ ਹੈ, ਕਈ ਵਾਰੀ 2-3 ਰੁਪਏ ਨਹੀਂ ਤੈਨੂੰ ਪਤਾ ਕੋਈ ਲੈਂਦਾ। ਤੇ ਆ ਗੁਰਵੀਨ, ਹਾਂਜੀ ਗੁਰਵੀਨ ਜੀ, ਗੁਰਵੀਨ।
ਮੇਰੇ ਕੋਲ ਰੱਖ
ਆ ਮਿਰਚਾਂ ਦੇਖ ਲਓ ਕਿੰਨੀਆਂ ਪਾਈਆਂ, ਬਹੁਤ ਮਿਰਚਾਂ ਖਾਂਦੀ ਹੈ ਜੋਤੀ ਸਿੰਘ।
ਰਾਤ ਵੀ ਇੰਨੀਆਂ ਹੀ ਪਾਈਆਂ ਸੀ, ਕਿੰਨੀ ਸਵਾਦ ਬਣੀ ਸੀ ਰਾਤ।
ਇੰਨਾ ਸਵਾਦ ਤਾਂ ਬਣੀ ਸੀ, ਪਰ ਪਤਾ ਮਿਰਚਾਂ ਕਿੰਨੀਆਂ ਕੁ ਉਹ ਸੂ ਸੂ ਕਰਨ ਵੀ ਲਾ ਦਿੰਦੀਆਂ।
ਆ ਸਿਰਾ ਰਾਤ ਵਾਲੀ ਸਬਜ਼ੀ ਲੱਗੀ ਗਿਆ ਹੁਣ ਖਾਣ ਨੂੰ।
ਹਾਂ, ਤਾਂ ਇਹਦਾ ਸਵਾਦ ਸੀਗਾ, ਮੈਂ ਵੀ ਖਾਧੀ ਸੀ, ਐ ਤਾਂ ਕੋਈ ਗੱਲ ਨਹੀਂ।
ਮੰਮੀ ਹੋਰਾਂ ਨੇ ਫਿੱਕੀ ਰੱਖੀ ਸੀ।
ਹਾਂ।
ਆਵੇ ਹਲਦੀ।
ਪਾਊਗੀ ਹਲਦੀ ਮਸਾਲਾ, ਦਿਖਾਉਣੇ ਤੁਹਾਨੂੰ। ਮਸਾਲਾ ਪਾਤਾ, ਮਸਾਲਾ ਸਾਰਾ ਕੰਮ ਜ਼ਿਆਦਾ ਹੀ ਹੁੰਦਾ ਜਾਂਦਾ ਮੈਨੂੰ ਲੱਗਦਾ। ਦੇਖੋ ਕਿੰਨਾ ਮਸਾਲਾ ਪਾਤਾ।
ਵਧੀਆ ਬਣੂਗੀ।
ਹੂੰ।
ਵਧੀਆ ਬਣੂਗੀ, ਤੂੰ ਖਾ ਕੇ।
ਵਧੀਆ ਤਾਂ ਕੀ ਬਣੂਗੀ ਮੈਨੂੰ ਲੱਗਦਾ ਇਹ ਤਾਂ।
ਚੱਲ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀਰੇ, ਇਹ ਬਣਾ ਕੇ ਕਿਹੋ ਜਿਹੀ ਲੱਗੀ ਗੋਭੀ ਇਹਦੀ ਬਣਾਈ ਹੋਈ।
ਨੂੰ ਹੁਣ ਦਾਲ ਦੇ ਦੇ।
ਤਾਂ ਆਹ ਗੋਭੀ ਲੈਣ ਆ ਵੀ ਗਏ ਬੰਦੇ, ਪਰ ਗੋਭੀ ਹਜੇ ਬਣੀ ਨਹੀਂ।
ਦੇ ਦੋ ਦਾਲ ਇਹ। ਲੱਖੀ ਦਾ।
ਦੇਖ ਕਿਵੇਂ ਭੱਜੇ ਆਉਂਦੇ ਕੋਲਿਆਂ ਚੱਕ ਕੇ। ਗੋਭੀ ਹਜੇ ਬਣੀ ਨਹੀਂ ਗੀ ਤੇ ਤੁਹਾਨੂੰ ਜਦੋਂ ਬਣ ਗਈ ਫਿਰ ਖਾ ਕੇ ਦਿਖਾਉਂਦੇ ਤੁਹਾਨੂੰ ਕਿਹੋ ਜਿਹੀ ਆ। ਓਕੇ ਵੀਰੇ। ਹੈਲੋ ਵੀਰ ਜੀ, ਕੀ ਹਾਲ ਹੈ? ਹੁਣ ਚੱਲੇ ਹਾਂ ਅਸੀਂ ਲੱਕੜਾਂ ਲੈਣ ਨੂੰ। ਦੇਖ ਲਓ, ਜੋਤੀ ਰੇਹੜੀ ਚਲਾਈ ਜਾਂਦੀ ਹੈ।
ਅੱਜ ਫਿਰ ਮੈਂ ਸ਼ਾਲ ਲਈ ਕਿੰਨੀ ਲੈ ਕੇ।
ਤੇ ਹੁਣ ਅਸੀਂ ਖੇਤਾਂ ਚੱਲੇ ਹਾਂ ਵੀਰੇ ਲੱਕੜਾਂ ਲੈਣ ਨੂੰ। ਇੱਧਰ ਗੰਨੇ ਲੱਗੇ ਹੋਏ ਆ, ਕਮਾਦ।
ਦੇਖੋ।
ਤੇ ਅਗਲੀ ਵੀਡੀਓ 'ਚ ਦਿਖਾਵਾਂਗੇ ਅਸੀਂ ਕਿਵੇਂ ਲੱਕੜਾਂ ਵੱਢਦੇ ਆ, ਲੈ ਕੇ ਆਉਂਦੇ ਆ ਵੀਰੇ। ਆਹ ਵੀਡੀਓ ਇੱਥੇ ਹੀ ਖਤਮ ਕਰਦੇ ਆ।
ਬੰਦੇ ਨਵੇਂ ਲੈਂਦੇ ਦੋ।